रोड पर सोएंगे जब तक इंसाफ नहीं देगा नहीं हटेंगे। इंसाफ चाहिए, कहीं साथ दीजिए। कहाँ जाएंगे सामान? थोड़ा सामान है। दिया था, पीछे हटने के लिए दिया था, पीछे हट गया।
हटा लो,
नहीं, आगे आगे हटाने को बोला था, आगे आगे हट, पीछे पीछे तो हाँ हो गया मैं हम सारे तो पीछे क्यों फिर पटने लगा पीछे।
ਇਹ ਲੋਕ ਕਹਿੰਦੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਇਹ ਰੋਡ ਨਹੀਂ ਛੱਡਾਂਗੇ, ਰੋਡ ਜਾਮ ਕਰ ਦਾਂਗੇ।
हाँ लकड़ी दिया था।
ਤੁਹਾਡੀ ਉਦੋਂ ਵੀਡੀਓ ਆਈ ਆ, ਤੁਸੀਂ ਕਿ ਅਸੀਂ ਮਰਜ਼ੀ ਨਾਲ ਉੱਠੇ ਆ?
नहीं,
ਤੁਹਾਡੀ ਵੀਡੀਓ ਚੱਲੀ।
ਤੋਂ ਨਹੀਂ, ਕਈ ਸਾਲਾਂ ਤੋਂ ਆ। ਜੇ ਕੋਈ ਰੋਕਣ ਦੀ ਕੋਸ਼ਿਸ਼ ਕਰਦਾ ਤਾਂ ਗਲ ਪੈਂਦਾ। ਆਂਢ ਗੁਆਂਢ ਕੋਈ ਇੱਕ ਬੰਦਾ ਵੀ ਉਹਨਾਂ ਨਾਲ ਸਹਿਮਤ ਨਹੀਂ, ਹਰ ਇੱਕ ਬੰਦੇ ਨਾਲ ਲੜਾਈ ਝਗੜਾ ਹੈ। ਸਾਰੇ ਮੁਹੱਲੇ ਨੇ ਉੱਤੇ ਦਰਖਾਸਤਾਂ ਦਿੱਤੀਆਂ ਸੀਗੀਆਂ ਐਸਡੀਐਮ ਦੇ, ਐਸਐਸਪੀ ਦੇ, ਕੋਈ ਕਾਰਵਾਈ ਨਹੀਂ ਹੋਈ।
इधर सत्तर अस्सी साल से रह रहा है।
पचास साल।
हाँ जी, मेरा दादा दादी यहाँ पर भी रहता सीगा, वो सारा कुछ मेरा सास भी
जब मंडी भी नहीं बना था जब ही रह रहा है।
अगर बोल रहा है कि जगह दे देगा, जगह दे देता तो सामान वहीं पर अभी ले जाकर रख लेते, सारा बाल बच्चा छोटा छोटा जुआ को वहीं पर लेकर जाते। अब तो सारा सामान निकाल के बाहर रोड पर फेंक रहा है। जो
ਔਰ ਇੱਧਰ ਵੀ ਸਾਰਾ ਪਾਸੇ ਕਰਾਓ, ਜਿਹੜਾ ਪੰਜਾਬੀ ਹੋਵੇ ਭਾਵੇਂ ਬਿਹਾਰੀ ਹੋਵੇ, ਸਾਰਾ ਪਾਸੇ ਕਰਾਓ ਸਾਰਾ।
ਹੱਦ ਬੰਦਾ ਕਿੱਥੇ ਜਾਂਦਾ ਹੈ? ਥਾਣੇ। ਉਹ ਸਾਰੀ ਪੁਲਿਸ ਦੇ ਕੋਲ ਆ ਕੇ ਰੋਟੀ ਖਾਂਦੀ ਰਹਿੰਦੀ ਬਹਿੰਦੀ ਹੈ, ਤੇ ਉਹਨੂੰ ਕੀ ਕਹੂਗੀ? ਆ ਖੰਜੂਰ ਵੀ ਲਾਈ ਆਪਦੀ ਡੈਕੋਰੇਸ਼ਨ ਵਾਸਤੇ ਲਾਈ, ਤੁਸੀਂ ਕੈਮਰੇ ਲੱਗੇ ਦੇਖ ਸਕਦੇ ਆ, ਡੈਕੋਰੇਸ਼ਨ ਕੀਤੀ ਦੇਖ ਸਕਦੇ ਹੋ, ਆਪਦੇ ਉਹਦੇ ਵਾਸਤੇ ਹੋਟਲ ਵਾਸਤੇ ਲਾਈ ਜਾਂ ਦੇਖ ਲਓ।
ਦੋ ਸੌ ਝੁੱਗੀਆਂ ਹੋਣਗੇ ਇੱਥੇ।
ਦੋ ਸੌ ਝੁੱਗੀ ਆ ਜੀ। ਪ੍ਰਸ਼ਾਸਨ ਨੇ ਪਹਿਲਾਂ ਤੁਹਾਨੂੰ ਵਾਰਨਿੰਗ ਨਹੀਂ ਦਿੱਤੀ ਸੀ ਕੋਈ?
ਵਾਰਨਿੰਗ ਦਿੱਤਾ ਸੀ, ਹਫਤਾ ਹੀ ਹੋਇਆ, ਕਮ ਸੇ ਕਮ ਮਹੀਨਾ ਤਾਂ ਹੋਵੇ, ਹਫਤਾ ਪਹਿਲੇ ਵਾਰਨਿੰਗ ਦਿੱਤਾ ਸੀ ਉਹਨਾਂ ਨੇ।
सब मिलकर ऐसे करवा रहा, गरीब लोग के कोई नहीं देखने वाला, कोई ऑर्डर नहीं आया ऊपर से। ये सारा मिलकर पैलेस वाला ये सब मिलकर ऐसे करवा रहा है, ऊपर से ऑर्डर आया है, कल ये सब मिलकर पैलेस वाला मिलकर कर रहा है, स्कूल वाला मिलकर कर रहा है,
मीडिया वाला भी खरीदा आएगा।
ਚਾਰ ਹਫ਼ਤਿਆਂ ਤੋਂ ਤੁਹਾਨੂੰ ਲਗਾਤਾਰ ਮੁਨਾਦੀ ਕਰਾਈ ਜਾ ਰਹੀ ਹੈ ਵੀ ਤੁਸੀਂ ਸ਼ਿਫਟ ਕਰ ਲਓ, ਸ਼ਿਫਟ ਕਰ ਲਓ, ਸ਼ਿਫਟ। ਪਿੱਛੇ ਦੋ ਮਹੀਨੇ ਪਹਿਲਾਂ ਵੀ ਇੱਕ ਆਪਰੇਸ਼ਨ ਹੋਇਆ ਸੀਗਾ, ਠੀਕ ਹੈ, ਕਿ ਤੁਸੀਂ ਸ਼ਿਫਟ ਕਰ ਲਓ। ਕਈਆਂ ਨੇ ਤਾਂ ਕਰ ਲਈਆਂ ਖਾਲੀ।
ਹਾਂਜੀ,
ਬਹੁਤ ਸਾਰਿਆਂ ਨੇ ਖਾਲੀ ਕਰ ਲਈਆਂ ਪੰਜਾਹ ਪਰਸੈਂਟ। ਜਿਹੜੇ ਹੁਣ ਪੰਜਾਹ ਪਰਸੈਂਟ ਮੰਨਦੇ ਹੀ ਨਹੀਂ, ਤੇ ਇਹ ਜਾਣੀ ਕਿ ਜਿਹੜਾ ਹੈਗੇ ਹੁਣ ਕੀ ਇੰਨੀ ਨੈਸ਼ਨਲ ਹਾਈਵੇ ਤੇ ਇਸ ਤਰ੍ਹਾਂ ਝੁੱਗੀਆਂ ਅਲਾਊਡ ਕਰ ਦਈਏ?
ਸਰ ਜੀ, ਜਿੰਨਾ ਕੋਲ ਹੈਗਾ ਉਹਨਾਂ ਨੂੰ ਤਾਂ ਖਾਲੀ ਕਰਨਾ ਜੀ, ਸਾਡੇ ਕੋਲ ਕੁਝ ਵੀ ਹੈ ਨਹੀਂ ਜੀ।
ਤੁਹਾਡੇ ਇੱਕ ਮਿੰਟ
ਸਾਡੇ ਇਨਕੁਆਰੀ ਕਰ ਲਓ, ਸਾਡੇ ਕੋਲ ਕੁਝ ਵੀ ਹੈ ਨਹੀਂ, ਅਸੀਂ ਗਰੀਬਣੀ ਆ।
ਇੱਕ ਮਿੰਟ ਗੱਲ ਸੁਣੋ, ਪਰ ਨੈਸ਼ਨਲ ਹਾਈਵੇ ਤੇ ਇਸ ਤਰ੍ਹਾਂ ਜਾਣੀ ਕਿ ਝੁੱਗੀਆਂ ਪਾਉਣਾ ਠੀਕ ਨਹੀਂ ਹੈ।
ਪੱਟੋ ਸਰ ਜੀ, ਅਸੀਂ ਕਹਿੰਦੇ ਸਾਨੂੰ ਟਾਈਮ ਦਿੱਤਾ ਜਾਵੇ।
ਟਾਈਮ ਤਾਂ ਤੁਹਾਨੂੰ ਬਹੁਤ ਦੇਤਾ, ਤਿੰਨ ਹਫ਼ਤੇ ਦੇਤੇ। ਤੁਹਾਡੀ ਕਿਹੜੀ ਝੁੱਗੀ ਹੈ?
ਸਾਡੀ ਆਈ ਹੈ ਜੀ।
ਦੇਖੋ, ਇੱਕ ਇੱਕ ਮਿੰਟ ਗੱਲ ਸੁਣੋ, ਤੁਸੀਂ ਸਮਾਨ ਆਪਦਾ ਸ਼ਿਫਟ ਕਰੋ, ਸਮਾਨ ਆਰਾਮ ਨਾਲ ਲੈ ਜਾਓ, ਠੀਕ ਹੈ, ਜਿੱਥੇ ਲੈ ਕੇ ਜਾਣਾ ਲੈ ਜਾਓ, ਸਾਨੂੰ ਕੋਈ ਦਿੱਕਤ ਨਹੀਂ, ਠੀਕ ਹੈ ਜੀ।
ਹਾਂਜੀ, ਕੱਢ ਲਿਆ।
ਤੁਸੀਂ ਕੋਈ ਗੱਲ, ਮੈਂ ਗੱਲ ਕਰ ਲੈਣਾ ਤਹਿਸੀਲਦਾਰ ਨੂੰ, ਮੈਂ ਕਹਿ ਦਿੰਦਾ।
ਕੋਈ ਨਹੀਂ।
ਔਰ ਜੇ ਕਿ ਵਿਚਾਲੇ ਜੇ ਤੁਸੀਂ ਸਮਾਨ ਛੱਟਿਆ ਤਾਂ
ਨਹੀਂ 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 ਛੱਡਦੇ ਜੀ, ਕੋਈ ਨਹੀਂ।
ਚਲੋ।
ਹੂੰ ਦੋ ਸੌ ਝੁੱਗੀ ਆ ਜੀ।
ਦੋ ਸੌ ਝੁੱਗੀਆਂ ਹੋਣਗੇ ਇੱਥੇ। ਆਹੋ,
ਪ੍ਰਸ਼ਾਸਨ ਨੇ ਪਹਿਲਾਂ ਤੁਹਾਨੂੰ ਵਾਰਨਿੰਗ ਨਹੀਂ ਦਿੱਤੀ ਸੀ ਕੋਈ?
ਵਾਰਨਿੰਗ ਦਿੱਤਾ ਸੀ, ਹਫਤਾ ਹੀ ਹੋਇਆ, ਕਮ ਸੇ ਕਮ ਮਹੀਨਾ ਤਾਂ ਹੋਵੇ, ਹਫਤਾ ਪਹਿਲੇ ਵਾਰਨਿੰਗ ਦਿੱਤਾ ਸੀ ਉਹਨਾਂ ਨੇ।
ਹੂੰ ਹੂੰ
तो कहा था कि सामान सुमान सारे ਪਾਸੇ कर लो। ਆਪਾ भी कमरा ढूंढने में तीन चार दिन लग जाता है, ठीक ना?
ਹੂੰ
तो कमरा ढूंढ ही रहे थे तो इधर तो प्रशासन आया, बुलडोजर लेके झुग्गी तोड़ना स्टार्ट कर दिया इधर।
ਹੂੰ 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 ਕਿੰਨਾ ਚਿਰ ਹੋ ਗਿਆ ਬੈਠਣ ਝੁੱਗੀਆਂ ਬਾਈ?
ਇੰਨਾ ਵੱਡਾ ਸੇ ਲੈ ਕੇ ਇੰਨਾ ਵੱਡਾ, ਮੈਂ ਇਕੱਤੀ ਸਾਲ ਸਾਡਾ ਉਮਰ ਹੋਇਆ, ਇੱਥੇ ਹੀ ਹੋਇਆ ਜੀ।
ਇੱਥੇ ਹੋਇਆ।
ਆਹੋ, ਸਾਰਾ ਕੁਝ ਬਣਿਆ ਜੀ, ਸਾਰਾ ਕੁਝ ਬਣਿਆ ਇੱਥੇ, ਵੋਟ ਵੀ ਦਿੰਦੇ ਇੱਥੇ, ਸਾਰਾ ਕੁਝ ਬਣਿਆ ਪਿਆ।
ਰਾਸ਼ਨ ਕਾਰਡ ਬਣਿਆ ਹੈ? ਵੋਟਰ ਕਾਰਡ ਬਣਿਆ? ਹਾਂ। ਜਦੋਂ ਹੁਣ ਉਹ ਵੋਟਾਂ ਲੈਣ ਵਾਲੇ ਆਉਣਗੇ, ਕੀ ਬੋਲेंगे ਉਸ ਲੋਕਾਂ ਨੂੰ?
वो क्या बोलेगा, वो तो और पंजाबी, वो पंजाबी के नाल ही रहेगा।
वो खरीद लिया है सारा, वो खरीद लिया, वो
ਆਪਾ तो बिहारी है ना, ਆਪਾ बिहारी
ਹਾਂ, ਕਿਸ
वो खरीद लिया हैगा,
है।
ਕਿਸਨੇ?
वो वो नहीं है पैलेस वाला, वो खरीद लिया है।
ਪੈਲਸ ਵਾਲੇ ਨੇ?
मुन्ना कटारिया बोलता हूँ,
हाँ वही तो ऐसे कर रहा है, वही कर रहा है ऐसे।
ਹਾਂ।
वो मुन्ना वहाँ से तीन जुगी हटाया, फिर आज लेकर आया
वो मुन्ना कटारिया बोलता हूँ।
ਹੂੰ
पटाने के लिए।
ਜੀ।
मर जाएगा उसको मुंडा, मर जाएगा पायलस वाला के।
हाँ
छोटा छोटा जुआ लेके किधर जाएंगे अपन?
हाँ।
चार महीने का कुड़िया का साडा उधर मैं बैठा के आया हूँ धूप से।
मैं तो रख दे ऊपर।
कितना टाइम हो गया बैठे नु?
मेरा बहुत साल हो गया, इतने ही जमा हूँ मैं, मैं छोटा ही था ना जब, इतने ही था मैं।
हाँ। जी जी
अभी किधर जाएंगे, था भी नहीं है।
जी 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 जी
मेरा माँ पियो सारा इधर रहेगा ही है, मेरा दादी भी इधर था।
जी। हम्म
मैं छोटा सा इतना ही जमा हुआ है, बड़ा हुआ इतना बड़ा है, अभी किधर जाएगा?
हम्म जी जी जी।
हैं? मुंडा है, मरेगा ही उसको मुंडा पैलेस वाला के, देव भवन वाला के। वो जो जितना वो उधर वाला मीडिया वाला है ना, वो उसको सारा खरीदाएगा मीडिया वाला।
मैं- हम्म हम्म
मीडिया वाला खरीद लिया है मुन्ना पैलेस वाला।
मुन्ना पैलेस ने मीडिया खरीद लिया।
हाँ, वो जो बुढ़ा है तीन चार ना, उसको खरीदाएगा।
हम्म
दो तीन दिन से आया वीडियो बना बना के ले जा रहा था।
जी
हाँ, वही ऐसे करवा रहा है मुन्ना पैलेस वाला।
जी।
वो अपना हटा लिया जान के आगे से कि मेरा नहीं बोलेगा।
इधर भी देखो जी, ਅਮੜਾ ਜਿਹਾ
हम्म
उधर वाला ही पटो, उधर ही पटा।
ਕੈਮਰਾਮੈਨ ਉਧਰ ਦੇਖੋ, ਆ ਜਿਹੜੇ ਜੇ ਨਾ ਇੱਥੇ ਫੁੱਲ ਵੇਚਦਾ, ਠੀਕ ਹੈ ਨਾ?
हम्म
ਇੱਥੇ ਫੁੱਲ ਮਾਲੀ ਜਿਹੜੇ ਗਮਲੇ ਗੁਮਲੇ ਆ ਜਿਹੜੇ ਦੇਖੋ, ਨਿਊ ਅਸ਼ੋਕਾ ਮਾਡਲ ਸਕੂਲ ਹੈ, ਇੱਧਰ ਵੀ ਕੱਲ ਆਪਣਾ ਬੁਲਡੋਜ਼ਰ ਲਾ ਕੇ ਇੱਥੇ ਥਾਂ ਖਾਲੀ ਕੀਤਾ ਗਿਆ, ਅੱਜ ਇੱਥੇ ਸਵੇਰੇ ਖਾਲੀ ਕੀਤਾ ਗਿਆ।
जब पटेगा तो तीन कोनी चलाओ गड्डी, डोजर तीन कोनी चलाओ, तीन कोनी चलाओ डोजर, उधर भी इधर भी दोनों पर
ਆ ਦੇਖੋ ਆ ਕੇ ਪਰਲੇ ਪਾਸੇ ਇੱਥੇ ਜਦੋਂ सरकारी जमीन नाजायज कब्जा हटा रहा है, तो मैं यही बोलना चाहता हूँ न्यूज वाले को कि इधर भी और इधर भी ਸਾਰਾ ਪਾਸੇ ਕਰਾਓ, ਜਿਹੜਾ ਪੰਜਾਬੀ ਹੋਵੇ ਭਾਵੇਂ ਬਿਹਾਰੀ ਹੋਵੇ, ਸਾਰਾ ਪਾਸੇ ਕਰਾਓ ਸਾਰਾ।
तीन कोनी चलाओ
ਆ ਜਿਹੜੇ ਨਾਜਾਇਜ਼ ਕਬਜ਼ਾ ਇਹਨਾਂ ਨੇ ਵੀ ਕੀਤਾ ਹੋਇਆ ਇੱਥੇ।
मर जाएगा पैलेस वाला के एक ही मुंडा है, कोई पानी देने वाला नहीं मिलेगा, मुंडा मर जाएगा। एक दिन के दो दिन के जितना दुख देगा ना बच्चे बुजुर्ग को, उतना मुंडा मरेगा पैलेस वाला के।
कोई ऊपर से ऑर्डर नहीं आया है, ये सब मिलकर ऐसे करवा रहा।
आ,
गरीब लोग के कोई नहीं देखने वाला, कोई ऑर्डर नहीं आया ऊपर से।
मीडिया वाला भी सारा मिला हुआ है।
ये सारा मिलकर पालस वाला ये सब मिलकर ऐसे करवा रहा है। गरीब लोग हम लोग कहाँ जाएगा? हम लोग के जगह दो तब यहाँ पर से उठेगा, नहीं तो ऐसे रहेगा, नहीं तो रोड पर जुआ सबके दे देगा। और कहाँ जाएगा गरीब लोग?
पटो उधर तो तीन कोनी चलाओ गड्डी।
हाँ, नहीं तो हम लोग के था दो रहने वाला।
हाँ, कोई नहीं ऊपर से ऑर्डर आया है, खाली ये सब मिलके पैलेस वाला मिलके कर रहा है, स्कूल वाला मिलके कर रहा है।
मीडिया वाला भी खरीदा आएगा, पैलेस वाले मीडिया वाला भी खरीद लिया।
अपना तरफ घुरा लेता है, मीडिया वाला का पैसा देकर अपना तरफ घुरा लेता है। हम लोग गरीब कहाँ से पैसा देगा? हम लोग को तो रोटी खाने को नहीं मिलता।
पाल दूंगा थोड़ी अपना दो नंबर के काम कर करके पैसे वादा
सीजन के टाइम आ रहा
ਇੱਕ ਵਾਰ ਜੋ ਡੀਐਸਪੀ ਸਾਹਿਬ ਸਾਡੇ ਨਾਲ ਨੇ, ਇਹਨਾਂ ਤੋਂ ਵੀ ਪੁੱਛਦੇ ਆ। ਸਾਹਿਬ, ਕਿਵੇਂ ਲੱਗਦਾ, ਇਹਨਾਂ ਨੂੰ ਪਹਿਲਾਂ ਵਾਰਨਿੰਗ ਦਿੱਤੀ ਗਈ ਸੀ, ਕੋਈ ਨੋਟਿਸ ਕੱਢਿਆ ਗਿਆ?
ਅੱਜ ਦੀਆਂ ਜੀ ਬੜੇ ਚਿਰ ਦੀਆਂ ਚੀਜ਼ਾਂ ਚੱਲ ਰਹੀਆਂ, ਅੱਜ ਦੀਆਂ ਨਹੀਂ ਚੱਲ ਰਹੀਆਂ। ਬੜੇ ਪਰੇਸ਼ਾਨ ਸੀ ਲੋਕ ਵੀ। ਔਰ ਦੇਖੋ, ਕੱਲ੍ਹ ਨੂੰ ਤੁਸੀਂ ਕੋਈ ਸੜਕ ਖੁੱਲੀ ਕਰਨੀ, ਹੋਰ ਕਰਨੀ ਆ, ਆਪਣਾ ਇਨਫਰਾਸਟ੍ਰਕਚਰ ਤਾਂ ਉਹ ਪ੍ਰੋਵਾਈਡ ਕਰਾਉਣਾ ਪੈਂਦਾ, ਨਹੀਂ ਫਿਰ ਇਹ ਕੰਮ ਕਰੂਗਾ ਕਿੱਦਾਂ? ਡਿਵੈਲਪਮੈਂਟ ਕਿੱਦਾਂ ਹੋਊਗੀ? ਇਹ ਇੱਥੇ ਕੋਈ ਟਰੱਕ ਚੜ੍ਹ ਗਿਆ ਆ ਕੇ ਰਾਤ ਨੂੰ ਇੱਥੇ, ਇਹਨਾਂ ਨੇ ਤੜਕੇ ਇਹ ਫਿਰ ਉਹੀ ਕੰਮ ਤਾਂ ਫਿਰ ਕਰ ਲੈਣਾ ਇਹਨਾਂ ਨੇ।
ਇਹ ਗਰੀਬ- ਇਹ ਗਰੀਬ ਲੋਕਾਂ ਦੇ ਜਿਹੜੇ ਵੱਡੇ ਲੋਕਾਂ ਨੇ ਥਾਂ ਨੱਪ ਰੱਖੀ ਹੈ, ਉਧਰ ਤਾਂ ਧਿਆਨ ਨਹੀਂ ਦੇ ਰਿਹਾ ਪ੍ਰਸ਼ਾਸਨ। ਜਿਹੜੇ ਸਾਡੇ ਗਰੀਬ ਲੋਕਾਂ ਨੇ ਨੱਪਿਆ, ਉਧਰ ਪ੍ਰਸ਼ਾਸਨ ਆ ਗਿਆ, ਨਾ ਸਾਨੂੰ ਕੋਈ ਅਲਟੀਮੇਟ ਦਿੱਤਾ ਪਹਿਲਾਂ ਇਹਦੇ ਚ ਚੱਟਣ ਦਾ।
ਬਿਆਨ ਦੇਣ ਦਾ ਕੀ ਹੈ ਜੀ? ਕੋਈ ਵੀ ਬੰਦਾ ਕਿਸੇ ਬਿਨਾਂ ਉਹਦੇ ਤੋਂ ਜਿਹੜਾ ਮਰਜ਼ੀ ਹੁਣ ਗਿਆਨ ਵਾਲਾ ਵੰਡੇ ਜਾ ਰਿਹਾ, ਮਤਲਬ ਉਹਦੇ ਲਈ ਵੀ ਪ੍ਰੋਪਰ ਪ੍ਰਕਿਰਿਆ ਕਰਨੀ ਪੈਂਦੀ ਹੈ ਸਾਰੇ ਥਾਂ ਤੇ। ਕਿਉਂ ਨਹੀਂ ਹੋ ਰਿਹਾ? ਤੁਹਾਨੂੰ ਦਿਖਾਓ ਕਿੰਨੀ ਕਿੰਨੀਆਂ ਅਸੀਂ ਖਾਲੀ ਕਰਾਈਆਂ। ਮੈਂ ਕਰਾਈਆਂ ਪਿਛਲੇ ਪਿਛਲੇ ਸਾਲ ਛੱਪੜ ਤੇ ਨਹੀਂ ਖਾਲੀ ਕਰਾਇਆ ਆਪਾਂ?
ਤੇ ਜਿਹੜਾ
ਪਿਛਲੇ ਸਾਲ ਛੱਪੜ ਤੇ ਕਿੰਨਾ ਇਨਕਰੋਚਮੈਂਟ ਸੀਗੀ, ਉਹ ਕਰਾਇਆ ਨਹੀਂ ਛੱਪੜ ਖਾਲੀ ਜੀ?
ਇੱਕ ਸਰ ਇਹਨਾਂ ਦੇ ਇਹ ਵੀ ਕਹਿਣਾ ਕਿ ਜਿਹੜੀਆਂ ਆਸੇ-ਪਾਸੇ ਦੁਕਾਨਾਂ, ਉਹਨਾਂ ਦੇ ਵੀ ਨਜਾਇਜ਼ ਕਬਜ਼ੇ ਕੀਤੇ, ਉਹ ਕਿਉਂ ਨਹੀਂ ਛੁਡਾਏ ਜਾ ਰਹੇ?
ਦੇਖੋ, ਇਹ ਤਾਂ ਨਹੀਂ ਹੋ ਸਕਦਾ ਵੀ ਨਜਾਇਜ਼ ਕਬਜ਼ੇ ਕੀਤੇ ਹੋਣਗੇ ਤੇ ਛੁੱਟਣਗੇ ਨਹੀਂ। ਇੱਕ ਹਰ ਚੀਜ਼ ਦਾ ਟਾਈਮ ਤਾਂ ਲੱਗਦਾ ਹੀ ਹੁੰਦਾ, ਤੁਹਾਨੂੰ ਪਤਾ ਹੀ ਹੈ।
ਇੱਕ ਸਰ ਇਹਨਾਂ ਨੇ ਇਹ ਕਿਹਾ ਕਿ ਛੇ ਮਹੀਨੇ ਦਾ ਸਮਾਂ ਦਿੱਤਾ ਜਾਂਦਾ ਹੈ, ਅਚਾਨਕ ਹੀ ਚੁਕਾਏ ਗਏ ਜੀ, ਹੁਣ ਅਸੀਂ ਕਿੱਥੇ ਰਵਾਂਗੇ?
ਨੋ ਨੋ ਨੋ, ਇਹੋ ਜਿਹੀ ਕੋਈ ਗੱਲ ਨਹੀਂ, ਸਾਰਿਆਂ ਨੂੰ ਨੋਟਿਸ ਹੋਇਆ ਪ੍ਰੋਪਰ।
ਨਹੀਂ, ਇਹ ਕਹਿੰਦੇ ਅਸੀਂ ਵੀ ਇੱਥੋਂ ਦੇ ਜੰਮ ਪਾਲਾਂ, ਸਾਡੀ ਵੋਟ ਬਣੀ ਆ, ਰਾਸ਼ਨ ਕਾਰਡ ਬਣਿਆ, ਆਧਾਰ ਕਾਰਡ ਬਣਿਆ ਸਾਰਾ, ਵੀ ਸਾਡੇ ਨਾਲ ਧੱਕਾ
ਮੈਂ ਜੰਪ ਲਾ ਤਾਂ ਹੁਣ ਮੈਂ ਸੜਕ ਤੇ ਤਾਂ ਨਹੀਂ ਇੱਥੇ ਉਹ ਪਾ ਕੇ ਬਹਿ ਜਾਊਂਗਾ। ਤੁਸੀਂ ਗੱਲ ਸਮਝੋ, ਇਹ ਤਾਂ ਇਹਨਾਂ ਨੂੰ ਜਿਵੇਂ ਉਹ ਇੱਕ ਬੱਚਾ ਨਹੀਂ ਹੁੰਦਾ, ਨਹਾਉਂਦਾ ਨਹੀਂ, ਉਹਨੂੰ ਧੱਕੇ ਨਾਲ ਨਵਾਉਣੇ ਆਪਾਂ ਜੀ। ਇਹਨਾਂ ਦੀ ਜਾਨ ਬਚਾ ਰਹੇ ਹਾਂ ਇਹਨਾਂ ਦੀ। ਕੋਈ ਵਹੀਕਲ ਰਾਤ ਨੂੰ ਆ ਕੇ ਚੜ ਗਿਆ, ਕੋਈ ਬੱਸ ਚੜ ਗਈ, ਫਿਰ ਕੀ ਕਰਾਂਗੇ ਆਪਾਂ?
ਇਹ ਲੱਗਦਾ ਵੀ ਇੱਕ ਜਿਵੇਂ ਆਪਾਂ ਪਿੰਡ ਕਹਿੰਦੇ ਨੇ, ਪਿੰਡਾਂ ਕੋ ਪਿੰਡ ਉਜਾੜਤਾ, ਜਿਵੇਂ ਇਹ ਕਿੰਨੇ ਲੋਕ ਸੀ, ਕਿੰਨੀ ਵੋਟ ਹੈ, ਪਿੰਡ ਦੀ ਇੱਕ ਵੋਟ ਹੁੰਦੀ ਆ, ਛੋਟਾ ਜਿਹਾ ਕਸਬਾ ਹੁੰਦਾ, ਇਹ ਵੋਟ ਦੇ ਕੱਲ ਵੋਟ ਵੀ ਬਹੁਤ ਹੈ ਇੱਕ।
ਸਾਰੀਆਂ ਚੀਜ਼ਾਂ ਵੋਟਾਂ ਨਾਲ ਨਹੀਂ ਨਾ ਵੇਖੀਆਂ ਜਾਂਦੀਆਂ ਜੀ, ਮਤਲਬ ਸੁਧਾਰ ਫਿਰ ਕਿਵੇਂ ਹੋਣਗੇ ਦੱਸੋ?
ਸਰ, ਇਹਨਾਂ ਨੂੰ ਕੋਈ ਜਗ੍ਹਾ ਦਿੱਤੀ ਗਈ ਹੈ ਇੱਥੋਂ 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 ਉਠਾਉਣ ਤੋਂ ਬਾਅਦ?
ਦੇਖੋ, ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਆਪਾਂ ਮਤਲਬ ਸਰਕਾਰੀ ਤੌਰ ਤੇ ਨਹੀਂ ਮੈਂ ਕੋਈ ਗੱਲ ਕਰਦਾ, ਭਾਈਚਾਰਕ ਤੌਰ ਤੇ ਕੋਈ ਆਪਣੇ ਸੱਜਣ ਮਿੱਤਰ ਚੰਗੇ ਬੰਦੇ ਹੈਗੇ ਆ, ਇਹਨਾਂ ਨੂੰ ਆਪਾਂ ਸਾਲ ਵਾਸਤੇ ਬਿਠਾ ਸਕਦੇ ਹਾਂ, ਕੋਈ ਗੱਲ ਨਹੀਂ, ਬਹਿ ਜਾਣ ਉੱਥੇ, ਸਾਲ 'ਚ ਆਪਣਾ ਪ੍ਰਬੰਧ ਕਰ ਲੈਣਗੇ।
ਇੱਕ ਇਹਨਾਂ ਤੇ ਦੋਸ਼ ਲਾਇਆ ਗਿਆ ਵੀ ਕੁੰਡੀ ਕ- ਲਾਉਂਦੇ ਹੈਗੇ ਇਹ, ਪਰ ਇਹਨਾਂ ਦਾ ਇਹ ਵੀ ਕਹਿਣਾ ਕਿ ਅਸੀਂ ਉੱਥੇ ਮਤਲਬ ਕਿ ਗ੍ਰਿਡ 'ਚ ਗਏ ਸੀ, ਪਰ ਸਾਡੀ ਉੱਥੇ ਕੋਈ ਸੁਣਵਾਈ ਨਹੀਂ ਹੁੰਦੀ ਪਈ।
ਹੁਣ ਆਪਾਂ ਕਿਵੇਂ ਕਹਿ ਸਕਦੇ ਇਹਨਾਂ ਨੂੰ ਵੀ ਤੁਸੀਂ ਲਾ ਲਓ ਜੀ ਕੁੰਡੀ, ਹਨਾ? ਜਿਹੜੀ ਚੀਜ਼ ਗਲਤ ਆਪਾਂ ਕਿਵੇਂ, ਜਿਹੜੀ ਚੀਜ਼ ਰੋਕਣੀ ਆ।
ਇਹਨਾਂ ਤੇ ਦੋਸ਼ ਲਾਇਆ ਗਿਆ, ਪਰ ਇਹ ਕਹਿੰਦੇ ਅਸੀਂ ਕੁੰਡੀ ਹਜੇ ਵੀ ਨਹੀਂ ਲਾਉਂਦੇ ਹੈਗੇ, ਮਤਲਬ ਕਿ ਸਾਡੇ ਪਰ ਜਦੋਂ ਅਸੀਂ ਜਾਂਦੇ ਉੱਥੇ, ਉੱਥੇ ਵੀ ਨਹੀਂ ਸਾਡੀ ਸੁਣਵਾਈ ਹੁੰਦੀ।
ਕੁੰਡੀ ਕੰਡੀ ਦਾ ਤਾਂ ਮਸਲੇ ਹੱਲ ਹੋ ਗਿਆ ਨਾ, ਜਦੋਂ ਇਹ ਇੱਥੋਂ ਹਟ ਗਿਆ ਫਿਰ ਕੁੰਡੀ ਦਾ ਰੌਲਾ ਹੀ ਨਹੀਂ ਰਹਿ ਜਾਣਾ ਕੋਈ। ਕੁੰਡੀ ਦਾ ਕੀ ਰੌਲਾ, ਕੋਈ ਗੱਲ ਹੀ ਨਹੀਂ।
ਸਰ, ਲਾਸਟ ਸਵਾਲ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਤੁਹਾਨੂੰ ਆਸੇ-ਪਾਸੇ ਦੁਕਾਨਾਂ ਦੀ ਖਬਰ ਮਿਲਦੀ ਹੈ ਕਿ ਨਜਾਇਜ਼ ਕਬਜ਼ੇ, ਇਹਨਾਂ ਵਾਂਗੂ ਫਿਰ ਬੁਲਡੋਜ਼ਰ ਚੱਲੂਗਾ ਜੀ ਉਹਨਾਂ ਤੇ ਵੀ?
ਦੇਖੋ, ਮੇਰੀ ਸੁਣੋ ਗੱਲ, ਮੈਂ ਤੁਹਾਨੂੰ ਕਿਹਾ ਵੀ ਹਰ ਇੱਕ ਚੀਜ਼ ਦੀ ਪ੍ਰੋਪਰ ਪ੍ਰਕਿਰਿਆ ਹੁੰਦੀ ਆ। ਤੁਸੀਂ ਇਹ ਗੱਲ ਦੱਸੋ, ਤੁਸੀਂ ਸਾਡੇ ਧਿਆਨ 'ਚ ਲਿਆਓ। ਸਿਵਲ ਐਡਮਨ ਦਾ ਬੇਸਿਕਲੀ ਕੰਮ ਹੁੰਦਾ, ਅਸੀਂ ਤਾਂ ਸਿਕਿਉਰਿਟੀ ਦੇਣੀ ਹੁੰਦੀ ਹੈ ਉਹਨਾਂ ਨੂੰ। ਉੱਥੇ ਤੁਸੀਂ ਜਿਹੜਾ ਕੋਈ ਚੀਜ਼ ਕੋਈ ਧਿਆਨ 'ਚ ਲਿਆਉਣੇ ਆ, ਉਹਦਾ ਪ੍ਰੋਪਰ ਨੋਟਿਸ ਹੋਊਗਾ। ਜਗ੍ਹਾ ਤਾਂ ਵੇਖੋ ਬਹੁਤ ਥਾਂ ਤੇ ਕਿੰਨੀ ਕਿੰਨੀ ਸਗ- ਸਰਕਾਰੀ ਜਗ੍ਹਾ ਪਈ ਆ, ਕੋਈ ਚੀਜ਼ਾਂ ਕਈ ਵਾਰੀ ਨਹੀਂ ਧਿਆਨ 'ਚ ਹੁੰਦੀਆਂ। ਹੁਣ ਪਿਛਲੇ ਸਾਲ ਉੱਥੇ ਬਹੁਤ ਡਿਮੋਲੀਸ਼ਨ ਹੋਈ ਆ ਉਹਦੇ ਤੇ, ਜਿਹੜਾ ਸੀਗਾ ਜੀ ਉਹ ਛੱਪੜ ਕਿੰਨਾ ਕਲੀਨ ਕੀਤਾ, ਉਹ ਐਵੇਂ ਵੇਚੀ ਜਾਂਦੇ ਸੀ ਜੀਵਨ ਨਗਰ, ਜੀਵਨ ਨਗਰ ਝੂਠੇ ਵੇਚੀ ਜਾਂਦੇ, ਜੱਗਾਂ ਰਜਿਸਟਰੀਆਂ ਕਰਾਈ ਜਾਂਦੇ ਸੀ ਬਿਨਾਂ ਕੰਮ ਤੋਂ।
ਜੀ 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 ਇੱਧਰ ਸਮਾਨ ਵੇਖੋ, ਕੈਮਰਾਮੈਨ ਨੂੰ ਕਹਿੰਦਾ ਤਸਵੀਰਾਂ ਦਿਖਾ ਦੇ। ਸਾਰਾ ਸਮਾਨ ਰੋਡ ਦਾ ਜਿਹੜਾ ਰੋਡ ਹੈ ਇਸ ਵਕਤ ਸਮਾਨ ਨਾਲ ਸਾਰਾ ਬਲੌਕ ਕਰ ਦਿੱਤਾ, ਸਾਰਾ ਸਮਾਨ ਨਾਲ ਰੋਡ ਜਿਹੜਾ ਬੰਦ ਕਰਤਾ, ਭਰ ਦਿੱਤਾ। ਆਹ ਵੇਖੋ, ਜਿਹੜੇ ਗਰੀਬ ਲੋਕ ਆ ਤਰਾਸ ਤਰਾਸ ਕਰ ਰਹੇ ਆ। ਇਹਨਾਂ ਦਾ ਜਿਹੜਾ ਸਾਰਾ ਇੱਕ ਪਿੰਡ ਵਾਂਗੂ ਪਿੰਡ ਵੱਜਾ ਹੋਇਆ ਸੀ, ਜਿਹੜਾ ਇੱਕ ਤਰ੍ਹਾਂ ਦਾ ਪਿੰਡ ਵਾਂਗੂ ਪਿੰਡ ਕਹਿ ਦਿੰਦੇ ਆ, ਪਿੰਡ ਵੱਜਾ ਹੋਇਆ ਸੀ, ਪਿੰਡ ਇਹਨਾਂ ਦਾ ਉਜਾੜ ਦਿੱਤਾ, ਘਰ ਉਜਾੜ ਦਿੱਤੇ। ਜੀ ਜੀ
ਕਮੀਨਾ ਨਾ ਹੋਵੇ।
ਹਾਂ,
ਇਹ ਗਰੀਬਾਂ ਨੂੰ ਪਰੇਸ਼ਾਨ ਕਰੀ ਜਾਂਦਾ ਹੈ।
को परेशान किया, कहाँ रहे गरीब? रोड पर सोएंगे, जब तक इंसाफ नहीं देगा नहीं हटेंगे। इंसाफ चाहिए, कहीं साथ दीजिए। कहाँ जाएंगे सामान? थोड़ा सामान है, रोड पर सोएंगे, जिसको होगा मर्डर करने का कर देना। यार तो पचास साल से रह रहा हूँ, कहाँ जाएंगे अब? कहाँ जा रहे हैं? यही आदमी था था बीस बीस हजार रुपया लगा के मेहनत कर करके दिहाड़ी कर करके भरा हूँ। पूछो कितना सरकार का कितना नीमा था था नहीं, तीन सौ ट्राली मट्टी गिराया है यहाँ से।
तीन सौ ट्राली मट्टी।
नहीं, तीन सौ ट्राली मट्टी गिरा के ऊंचा था किया हूँ, कितना दूंगा था, अभी कहाँ जाऊँ?
ਪ੍ਰਸ਼ਾਸਨ ਨੇ ਪਹਿਲਾਂ ਤੁਹਾਨੂੰ ਵਾਰਨਿੰਗ ਦਿੱਤੀ ਸੀ ਕੋਈ
नहीं दिया था, पीछे हटने के लिए दिया था, पीछे हट गया।
हटा लो।
नहीं, आगे आगे हटाने को बोला था, आगे आगे हट, पीछे पीछे तो हाँ हो गया मैं हम सारे तो पिछला क्यों फिर पटने लगा? पिछला भी बोल देता मेरे को जब सारे पटूंगा, क्यों नहीं दिया?
पीछे जाके पटो तीन नीचे।
नहीं, जब पटना तो
ਹੋਰ ਹੋਰ ਵੀ ਗੱਲਬਾਤ ਕਰਦੇ, ਹੋਰ ਵੀ ਗੱਲਬਾਤ ਕਰਦੇ। ਸਮਾਨ ਦਿਖਾ ਦੇ ਕੈਮਰਾਮੈਨ ਨੂੰ ਕਹਿੰਦਾ ਤਸਵੀਰਾਂ, ਜਿਹੜਾ ਇਹਨਾਂ ਦਾ ਜਿੰਨਾ ਵੀ ਸਮਾਨ ਸੀਗਾ ਘਰ ਦੇ ਵਿੱਚ ਵਰਤਣ ਵਾਲਾ, ਮੰਜੇ ਹੈ, ਜੋ ਵੀ ਸਮਾਨ ਹੈ, ਨਿੱਕਾ ਮੋਟਾ ਸਾਰਾ ਸਮਾਨ ਹੈ ਇਸ ਵਕਤ ਰੋਡ ਦੇ ਉੱਪਰ ਰੱਖਤਾ। ਇਹ ਲੋਕ ਕਹਿੰਦੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਇਹ ਰੋਡ ਨਹੀਂ ਛੱਡਾਂਗੇ, ਰੋਡ ਜਾਮ ਕਰ ਦਾਂਗੇ। ਆਹ ਰੋਡ ਦੇ ਵਿੱਚ ਜਿੰਨਾ ਸਮਾਨ ਹੈ ਇਸ ਵਕਤ ਦੇਖੋ, ਜਿਵੇਂ ਕੋਈ ਪਿੰਡ ਉਜੜਿਆ ਹੁੰਦਾ, ਮੈਂ ਪਹਿਲਾਂ ਵੀ ਗੱਲ ਕਰ ਰਿਹਾ ਸੀ, ਸਾਰਾ ਸਮਾਨ ਇਹਨਾਂ ਨੇ ਇਸ ਵਕਤ ਉਹ ਰੋਡ ਦੇ ਉੱਪਰ ਰੱਖਤਾ। ਜਿਹੜਾ ਇਹਨਾਂ ਦਾ ਆ ਮਸ਼ੀਨਾਂ ਸੀ ਸਿਲਾਈ ਵਾਲੀਆਂ, ਹੋਰ ਕੱਪੜੇ ਸੀ, ਜੋ ਵੀ ਭਾਂਡਾ ਟੀਂਡਾ, ਸਾਰਾ ਸਮਾਨ ਇਹਨਾਂ ਨੇ ਰੋਡ ਦੇ ਉੱਪਰ ਲਿਆ ਕੇ ਰੱਖਤਾ।
ਕੱਟ ਲਾ ਲਈ ਮੈਂ ਤੇਰਾ ਉਹਦੇ ਇੱਕ ਲੇਅਰ ਦੀ ਆਵਾਜ਼ ਆਉਂਦੀ ਹੈ, ਰੱਖ ਲੂ ਨਾ ਆਪਦੇ ਵਿੱਚ ਆਵਾਜ਼।
ਮੈਂ ਕਹਿੰਦਾ
ਹੁਣ ਆਪਾਂ ਦੋਵੇਂ ਔਨ ਕਰ ਲਏ ਤਾਂ ਦਿੱਤਾ ਹੋਊਗਾ ਵੀ।
वो दस दिन का टाइम दिया था।
वो तीन जुग्गी हटाने के लिए
बोला था, तीन जुग्गी बोला था, वहाँ पायलस वाला बनवाया था, नकली नोटिस था, वही बनवाया था।
हाँ, ਨੋਟਿਸ ਤੁਹਾਨੂੰ ਕਿਹਨੇ ਦਿੱਤਾ ਸੀ?
पायलस वाला दिलाया ਸੀ।
ਕਿਹਨੇ?
ये पायलस वाला जो होएगा।
ਪੈਲਸ ਵਾਲਾ ਦੇਵ ਹੈਵਨ ਵਾਲੇ?
हाँ।
ਨਕਲੀ ਨੋਟਿਸ ਦਿੱਤਾ ਜੀ?
हाँ, नकली दिया था।
ਤੁਹਾਡੀ ਉਦੋਂ ਵੀਡੀਓ ਆਈ ਆ, ਤੁਸੀਂ ਕਿਹਾ ਅਸੀਂ ਮਰਜ਼ੀ ਨਾਲ ਉੱਠੇ ਆ।
नहीं,
ਤੁਹਾਡੀ ਵੀਡੀਓ ਚੱਲੀ ਹੈ ਨੈਟ ਤੇ।
वही धमकी
नहीं, वो धमकी दिया फिर बोला है।
अच्छा, तो- ਠੀਕ ਹੈ।
वो धमकी दिया था। वो धमकी दबा के फिर बोला था।
ਉਦੋਂ ਉਦੋਂ ਤੁਸੀਂ ਫਿਰ ਇਹ- ਉਦੋਂ ਪਹਿਲਾਂ ਤੁਸੀਂ ਮੀਡੀਆ ਤੇ ਇਹ ਕਹਤਾ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕਿ ਭਾਈ ਸਾਨੂੰ ਧੱਕੇ ਨਾਲ ਦੇਵ ਹੈਵਨ ਵਾਲੇ ਨੇ ਠਾਇਆ, ਹੁਣ ਤੁਸੀਂ ਇਹਨੇ ਦੇਵ ਹੈਵਨ ਵਾਲੇ
नहीं, वो ना पहले द- फिर धमकी दिया था, पहले वीडियो से बोला था।
हाँ।
फिर कहा तुसी ना झुग्गी नहीं पटवाऊंगा तो मेरा से एक सवाल बोलवाओ। फिर बोलवाया, मैं सारे पास वीडियो होगा वो।
अच्छा।
जो जो बोलवाया सारे को वीडियो होगा अभी तक बना।
ਧੱਕੇ ਨਾਲ ਬੁਲਵਾਇਆ।
हाँ, धक्के नाल बोलवाया, सारे को वीडियो होगा अभी मोबाइल से सारे को लेगा। वो अभी साबुत रखा हूँ, बोलवाया है था।
ਅੱਜ ਤਾਂ ਤੁਹਾਨੂੰ ਇਹਨਾਂ ਨੇ ਨਹੀਂ ਠਾਇਆ, ਇਹ ਤਾਂ ਪ੍ਰਸ਼ਾਸਨ ਨੇ ਠਾਇਆ।
नहीं, प्रशासन में वो भी मिला, तभी वो चाय लग दे रहा, ठंडा लग दे रहा, पानी लग दे रहा, जब तक उसको हाथ नहीं मिला ऐसे दे रहा सारी चीज। गरीब को कोई नहीं दे रहा पीने के लिए।
ਇਹ ਸਮਾਨ ਵਿਚਾਲੇ ਕਿ ਆ ਆ, ਇਹ ਸਮਾਨ ਵਿਚਾਲੇ ਕਿਉਂ ਖਿਲਾਰਿਆ ਤੁਸੀਂ?
क्यों, मेरा इंसाफ चाहिए, कहीं था दीजिए, फिर मैं हट जाऊंगा यहाँ से।
ਤੁਹਾਨੂੰ ਜਗ੍ਹਾ ਚ- ਉਹ ਪ੍ਰਸ਼ਾਸਨ ਕਹਿੰਦਾ ਅਸੀਂ ਤੁਹਾਨੂੰ ਜਗ੍ਹਾ ਦੇਵਾਂਗੇ।
ਹਾਂ, ਜਗ੍ਹਾ ਦੀਜੀਏ। हाँ, बोल रहा था जगह देने के लिए, मैं हटूंगा।
होगा ना तो रोड खाली नहीं होगा, रोड इत्थे
जगह देने के लिए बोलिए, फिर रोड हटे नहीं, छोड़ो जो के लिए कहाँ जाए।
वहाँ चला जाएगा, चक के नहीं मिलेगा तो ਇੱਥੇ ਮਰਾਂਗੇ, ਇੱਥੇ ਸੋਵਾਂਗੇ, ਇੱਥੇ जहाँ पर जगह अगर बोल रहा है कि जगह दे देगा, जगह दे देता तो सामान वहीं पर अभी ले जाकर रख लेते, सारा बाल बच्चा छोटा छोटा जुआ को वहीं पर लेकर जाते।
पर एक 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 बात करो, एक।
अब तो सारा सामान निकाल के बाहर रोड पर फेंक रहा है,
ਪ੍ਰਸ਼ਾਸਨ ਦਾ ਕਹਿਣਾ ਕਿ ਤੁਹਾਨੂੰ ਪਹਿਲਾਂ ਕਿਹਾ ਗਿਆ ਸੀ ਕਿ ਭਾਈ ਇਹ ਜਗ੍ਹਾ ਖਾਲੀ ਕਰ ਦਿਵੋ, ਤੁਸੀਂ ਖਾਲੀ ਨਹੀਂ ਕੀਤੀ ਤਾਂ ਠਾਇਆ।
सारे पास है तो बोला था दबाऊंगा, फिर जगह खाली करना।
ਠੀਕ ਹੈ, ਉਹ ਥਾਂ ਨਹੀਂ ਦਵਾਇਆ ਗਿਆ।
हाँ, था नहीं दबाया, बस आके यहाँ खाली करने लगा। फोन फेंक फेंका ही जा रहा रोड पर सारे सामान।
ਨਿਆਣਾ ਨਿਆਣਾ ਜਵਾਕ।
पहले बोला था जो था दबाऊंगा फिर पास से हटना सारे, अभी हटना नहीं।
ਤੁਸੀਂ ਆਪਦੇ ਆ- आदमी लोगों को भेजो प्रशासन के पास, बात करेंगे वो।
तो अभी यहाँ पर सामान लेगा उधर जाएगा, यहाँ डोजर लगा रहा है।
ਕੱਢੀ ਜਾਂਦਾ, ਗੱਡੀ ਬਣਾਈ ਜਾਂਦਾ,
कोई नहीं सुनता, कोई वकील वकील नहीं सुनता हमारा, सबका कोई नहीं सुनता, गरीब लोग का तो कोई नहीं सुनता, बड़े लोग का सुनता है, पैसे जिनका
कौन डंडे मार?
ਸਿਪਾਹੀ ਮਾਰੀ ਜਾਂਦਾ, ਪੁਲਿਸ ਵਾਲਾ, और कौन मार देगा? ਧੱਕਾ ਮਾਰੀ ਜਾਂਦਾ ਹੈਗਾ ਸਾਰਿਆਂ ਨੂੰ।
ओके, बच्चा कितने का समय का है ये आपका?
एक महीना का, एक महीना का।
एक महीने का बच्चा है।
एक महीने का बच्चा है।
छोटा छोटा नियाना।
नहीं तो बच्चा ले कहाँ जाएगा? अभी एक महीना का बच्चा नहीं है, कहीं था दे देता वही बढ़िया तो बोलता वहाँ था जाओ तो चला जाते।
लेके कहाँ रहेगा धूप में? अब धूप में लेके कितने बैठेगा छोटा छोटा जुआक के?
ਭਾਜੀ, ਸਾਨੂੰ थोड़ा भी जगह होता, कहीं था होता, मेरा पिंडो भी गांव में था नहीं है, कहीं भी रहने का था नहीं।
आप कहाँ से हो?
हम सब बिहार से हैं, बिहार से हैं।
बात करो, कहाँ से हो आप?
बिहार से।
बिहार से।
बिहार से हो। कब से रह रहे हो इधर?
इधर सत्तर अस्सी साल से रह रहा है।
पचास साल।
हाँ जी, मेरा दादा दादी यहाँ पर भी रहता ਸੀਗਾ, वो सारा कुछ, मेरा सास भी
जब ये मंडी भी नहीं बना था जब इस रह रहा हूँ।
यहाँ पर हुआ।
जब मंडी नहीं बना था, कच्चा मंडी था, जब इस रह रहा हूँ।
जी।
चाहे पचास साल हो जाए, चाहे जितना साल हो जाए, जब कच्ची मंडी बना था, नहीं बना था मंडी पक्का, जब ही से बढ़ रहा था यहाँ।
ओके।
ਉਦੋਂ
कितना साल है हो गया, तुम सारे दिमाग लगा लो, कब के मंडी बना है।
जब आपको प्रशासन ने नोटिस दिया कि भाई ये जगह छोड़ दो, तब आपने और जगह नहीं देखी कहीं और बैठने की?
नहीं, छोड़ने के नहीं बोल रहा था क्या?
छोड़ने का ऑर्डर नहीं, कोई चीज नहीं है।
नोटिस दिया था, मैं गया था, बोला था सरकार
हमेशा ये अपना नोटिस कोई नहीं आया।
एक एक एक
देगा।
ये ये ਆਪਣਾ ਚੀਜ਼ ਹੈ ਨਾ, ਇਹ ਆਪਣਾ ਮਿੰਟ ਸਾਨੂੰ ਪਤਾ ਹੀ ਨਹੀਂ ਸੀਗਾ ਇਹ ਚੱਕਣ ਦਾ, ਹੁਣ ਹੀ ਚੱਕਿਆ ਇਹ ਸਮਾਨ ਤਾਂ ਆਰਡਰ ਦਾ ਕੱਢਣ ਦਾ ਟਾਈਮ ਨਾਲ ਕੁਛ ਨਹੀਂ ਮਿਲਿਆ ਹੈਗਾ ਇੱਥੇ।
एक बात करो। ਹੂੰ ਅੱਛਾ, ਸਮਾਨ ਤੁਸੀਂ ਆ ਹੁਣ ਤੁਸੀਂ ਆਪ ਕੱਢਿਆ ਸਮਾਨ?
ਹਾਂ, ਇਹ ਤਾਂ ਹਾਂ, ਇਹ ਆਪੇ ਹੁਣ ਕੱਢਣਾ ਹੀ, ਜਦੋਂ ਇਹ ਤਾਂ ਪਾਨਾ ਤਾਂ ਹੈਗਾ ਹੀ ਆ।
ਠੀਕ। ਹੂੰ
ਹਾਂ, ਸਾਰੇ ਕੁਛ ਤਾਂ ਹੁਣ ਤਾਂ ਸਮਾਨ ਆਪਣਾ ਚੀਜ਼ ਹੈਗਾ ਤਾਂ ਆਪਣਾ ਕੱਢਣਾ ਹੀ ਹੈਗਾ।
दो हजार भी जाना तो अपनी सामान कर दूंगा, सारा फोड़वा दिए सामान।
ਹੂੰ
ਤਾਂ ਆਪਾਂ ਇਹ ਨਾ ਹੋਵੇ ਅੰਦਰ ਜਵਾਕ ਬੈਠਾ ਹੋਵੇ ਉੱਥੇ।
ਹੁਣ ਹੁਣ ਇਹ ਤੁਸੀਂ ਸਮਾਨ ਸੜਕ ਤੇ ਖਿਲਾਰਿਆ, ਤੁਹਾਡੀ ਮੰਗ ਕੀ ਹੈ, ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਇਹ 'ਚ ਆਪਣਾ ਆ ਜਿਹੜਾ ਛੋਟਾ ਜਵਾਕਾਂ ਨੇ ਨਿੱਕੇ ਨਿੱਕੇ, ਇਹਨੂੰ ਆਪਣਾ ਸਰਨ ਚਾਹੀਏ ਕਿ ਹਾਂ ਕਿ ਕੋਈ ਅ, ਹਾਂ ਸਰਨ ਚਾਹੀਏ ਕਿ ਇੱਥੇ ਰਹਿ ਜੂਗਾ ਇਹ।
ਹੂੰ ਜੀ, ਰਹਿਣ ਵਾਸਤੇ ਛੱਤ ਚਾਹੀਦੀ ਹੈ ਜੀ।
ਨਹੀਂ ਤਾਂ ਇਹ ਟਾਈਮ ਹੈਗਾ ਸਾਰੇ ਜਿੰਨੇ ਤੱਕ ਸਰਨ ਨਹੀਂ ਮਿਲਦਾ ਇੱਥੇ ਆਪਾਂ ਇੱਥੇ ਬੈਠਾ ਰਹਾਂਗੇ।
ਹੂੰ ਹੂੰ ਜੀ।
ਹਾਂ ਹਾਂ, ਇੱਥੇ ਬੈਠਾ ਰਹਾਂਗੇ।
ਚਲੋ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕਰਦੇ ਆ ਕਿ ਉਹਨਾਂ ਦੇ ਇਸ ਪ੍ਰਤੀ ਕੀ ਪੱਖ ਹੈ, ਕਿ ਉਹਨਾਂ ਇਹਨਾਂ ਨੂੰ ਜਗ੍ਹਾ ਦਿੱਤੀ ਹੋਈ ਹੈ ਜਾਂ ਇਹਨਾਂ ਨੂੰ ਜਗ੍ਹਾ ਹੋਰ ਦੇਣਗੇ।
ਹਾਂ।
ਪੂਰੀ ਰਿਪੋਰਟ ਦੇਖਣ ਦੇ ਲਈ ਜੁੜੇ ਰਹੋ ਸਫ਼ਰ ਟੈਲੀਵਿਜ਼ਨ ਨਾਲ।
ਜੋ ਅੱਜ ਇੱਥੇ ਪ੍ਰਵਾਸੀ ਮਜ਼ਦੂਰਾਂ ਦੇ ਮਕਾਨ ਢਾਏ ਗਏ
ਇਹ ਵੈਸੇ ਤਾਂ ਜੀ ਮਾੜਾ, ਇਹਨਾਂ ਨੂੰ ਕੁਛ ਟਾਈਮ ਦੇਣਾ ਚਾਹੀਦਾ, ਗਰੀਬਾਂ ਦਾ ਜਿਹੜਾ ਸਮਾਨ ਹੈ ਉਹ ਨਿਕਲ ਜਾਂਦਾ, ਤੇ ਹੁਣ ਵਿਚਾਰੇ ਸਮਾਨ ਤਾਂ ਸੜਕ ਤੇ ਸੌਣਗੇ ਕਿੱਥੇ?
ਜੀ। ਇੱਕ ਨਾ ਉਹ ਖਜੂਰ ਸਾਹਮਣੇ ਦਿਖਾਈ ਦਿੰਦਾ ਪਿਆ, ਸ਼ਾਇਦ ਤੁਸੀਂ ਇੱਥੋਂ ਦੇ ਹੀ ਰਹਿਣ ਵਾਲੇ ਹੋ।
ਇੱਕ ਮਿੰਟ,
ਕਿੰਨੇ ਕੁ ਦਿਨ ਹੋ ਗਏ ਉਹਨੂੰ ਲੱਗੇ ਨੂੰ ਇੱਥੇ, ਜਿਹੜਾ ਉਹ ਖਜੂਰ ਲਾਇਆ ਗਿਆ ਸਾਹਮਣੇ?
ਕਿਹਨੂੰ ਜੀ? ਇਹ ਖੰਜੂਰ ਜੀ ਬਸ ਵੀਹ ਕੁ ਦਿਨ ਹੋਏ ਆ, ਇਹ ਮੁੰਨੇ ਕਟਾਰੀਆਂ ਲਾਇਆ, ਉਹਦੇ ਕੋਲ ਪਾਰਕਿੰਗ ਹੈ ਨਹੀਂ, ਪਹਿਲਾਂ ਉਹਨੇ ਝੁੱਗੀਆਂ ਕੁਛ ਗੁੰਡੇ ਲਿਆ ਕੇ ਢਾਈਆਂ ਢਾਈਆਂ ਸੀਗੀਆਂ ਆਹ ਦੇਵਹਨ ਪੈਲਸ ਵਾਲਾ ਜੀ, ਇਹਨੇ ਆਪਦੇ ਗੁੰਡੇ ਲਿਆ ਕੇ ਤੇ ਉਹ ਢਾਹ ਤੀਆਂ ਸੀਗੀਆਂ, ਦਰਖਤ ਲਾਤੇ ਆ ਉੱਥੇ ਵੀ।
ਹਾਂ, ਮੁੰਨਾ ਕਟਾਰੀਆ ਉਹ ਕੌਣ ਆ? ਅੱਛਾ ਅੱਛਾ ਜੀ, ਅੱਛਾ।
ਅੱਜ ਕੱਲ੍ਹ ਕਾਰਾਂ ਲਾ ਕੇ ਦਰਖਤ ਵੀ ਨੇ ਖਰਾਬ ਕਰਤੇ। ਵੀਡੀਓ ਲੈਣੀ, ਫੋਟੋ ਲੈਣੀ ਮੈਥੋਂ ਲੈ ਸਕਦੇ, ਉੱਥੇ ਦੀਆਂ ਗੱਡੀਆਂ ਲੱਗਦੀਆਂ।
ਹੂੰ
ਮੇਨ ਮੁੱਦਾ ਉਹਨੇ ਉੱਥੋਂ ਸ਼ੁਰੂ ਕਰਿਆ ਸੀਗਾ, ਬਾਕੀ ਹੁਣ ਕਾਨੂੰਨ ਕਾਰਵਾਈ ਕਰ ਰਿਹਾ ਆਪਦੀ।
ਕੀ ਲੱਗਦਾ ਕਿ ਕਿਤੇ ਨਾ ਕਿਤੇ ਪਾਰਕਿੰਗ ਕਰਕੇ?
ਮੇਨ ਤਾਂ ਇਹ ਪਾਰਕਿੰਗ ਦਾ ਰੌਲਾ ਹੀ ਸੀਗਾ, ਹੋਰ ਕੋਈ ਰੌਲਾ ਨਹੀਂ।
ਜੀ।
ਅਪਰੋਚ ਵਾਲਾ ਬੰਦਾ ਹੈ, ਪੁਲਿਸ ਦੇ ਹੱਥ 'ਚ ਹੈ, ਐਸਐਚਓ, ਡਿਪਟੀ ਐਸਡੀਐਮ ਸਭ ਕੁਛ ਇਹੀ ਹੈ।
ਹੂੰ
ਪਹਿਲਾਂ ਵੀ ਖਬਰ ਲੱਗੀ ਸੀਗੀ, ਪਾਰਕਿੰਗ ਕਰਕੇ ਸਭ ਕੁਛ ਇਹਨੇ ਕਰਾਇਆ ਜੀ।
ਹੂੰ
ਇਹ
ਕੀ ਤੁਹਾਨੂੰ ਲੱਗਦਾ ਕਿ ਇਧਰਲੇ ਪਾਸੇ ਗਰੀਬਾਂ ਦੀਆਂ ਜਿੱਧਰ ਝੁੱਗੀਆਂ ਸੀ ਇੱਧਰ ਹੀ ਕਬਜ਼ਾ ਹੋਇਆ, ਜਾਂ ਔਰਲੀ ਸਾਈਡ ਵੀ ਜੇਕਰ ਦੇਖੀਏ ਤੇ ਇਧਰਲੇ ਪਾਸੇ ਵੀ ਤਾਂ ਕਬਜ਼ੇ ਵਾਲੀ ਥਾਂ ਹੀ ਹੈ?
ਮੁੰਨੇ ਕਟਾਰੀਏ ਦੇਖ ਲਓ ਜੀ, ਹਜੇ ਵੀ ਮੂਹਰੇ ਲੱਗੇ ਹੋਏ ਆ, ਕਬਜ਼ਾ ਕੀਤਾ ਹੋਇਆ, ਤੁਸੀਂ ਜਾ ਕੇ ਦੇਖ ਸਕਦੇ ਹੋ।
ਜੀ ਜੀ।
ਇਹ ਤਾਂ ਉਜਾੜ ਤੇ ਉਹਦਾ ਕਿਸੇ ਨੇ ਖੰਭਾ ਵੀ ਨਹੀਂ ਪੱਟਿਆ।
ਅੱਛਾ ਜੀ।
ਇੱਕ ਅਪਰੋਚੇਬਲ ਬੰਦਾ ਹੈ, ਉਹ ਸਭ ਕੁਝ ਕਰਵਾ ਰਿਹਾ ਜੀ।
ਹੂੰ
ਤੇ ਇਹਦੇ ਸਮੇਂ ਸਮੇਂ ਤੇ ਖਬਰਾਂ ਲੱਗਦੀਆਂ ਰਹਿੰਦੀਆਂ, ਪਰ ਕਿਸੇ ਤੇ ਕੋਈ ਅਸਰ ਨਹੀਂ।
ਹੂੰ
ਜੇ ਆਪਾਂ ਗੱਲ ਕਰੀਏ, ਇੱਕ ਆ ਬੋਰਡ ਲੱਗਿਆ ਦੇਵ ਹੋਟਲ ਵਾਲੇ ਦਾ ਇਧਰਲੇ ਪਾਸੇ, ਆਹ ਇਹ ਵੀ ਸੜਕ ਦੇ ਵਿੱਚ ਹੀ ਲੱਗਿਆ ਹੋਇਆ, ਤੇ ਇਸ ਨੂੰ ਕਿਉਂ ਨਹੀਂ ਪੁਲਿਸ ਪ੍ਰਸ਼ਾਸਨ ਪਟਾ ਰਿਹਾ?
ਹਾਂਜੀ, ਵਿੱਚ ਲੱਗਿਆ ਹੋਇਆ ਜੀ,
ਉਹਨਾਂ ਝੁੱਗੀਆਂ ਦੇ ਜੇ ਗੱਲ ਕਰੀਏ ਫਾਸਲਾ ਤਾਂ ਉਹਨਾਂ ਝੁੱਗੀਆਂ 'ਚ ਨਹੀਂ ਆ।
ਪਤਾ ਨਹੀਂ ਕਿਉਂ ਨਹੀਂ ਪਟਾ ਰਹੇ ਜੀ। ਆਹ ਜਿਹੜੇ ਦਰਖਤ ਤੁਹਾਨੂੰ ਸਾਹਮਣੇ ਦਿਖ ਰਹੇ ਆ, ਇਦੂ ਗਾਂਹ ਤੱਕ ਰੋਡ ਤੇ ਉਹਦਾ ਕਬਜ਼ਾ ਸੀ, ਸਿਰਫ ਚਾਰ ਫੁੱਟ ਹਟਾਇਆ, ਪਰਸੋਂ ਜੰਗਲਾਤ ਵਾਲੇ ਆਏ ਸੀਗੇ, ਉਦੋਂ ਬਾਅਦ ਫਿਰ ਉਵੇਂ ਹੀ ਕਬਜ਼ਾ ਜੀ। ਅੱਜ ਤੋਂ ਨਹੀਂ, ਕਈ ਸਾਲਾਂ ਤੋਂ ਆ। ਜੇ ਕੋਈ ਰੋਕਣ ਦੀ ਕੋਸ਼ਿਸ਼ ਕਰਦਾ ਉਹਦੇ ਗਲ ਪੈਂਦਾ। ਆਂਢ ਗੁਆਂਢ ਕੋਈ ਇੱਕ ਬੰਦਾ ਵੀ ਉਹਨਾਂ ਨਾਲ ਸਹਿਮਤ ਨਹੀਂ, ਹਰ ਇੱਕ ਬੰਦੇ ਨਾਲ ਲੜਾਈ ਝਗੜਾ। ਸਾਰੇ ਮੁਹੱਲੇ ਨੇ ਉੱਤੇ ਦਰਖਾਸਤਾਂ ਦਿੱਤੀਆਂ ਸੀਗੀਆਂ ਐਸਡੀਐਮ ਦੇ, ਐਸਐਸਪੀ ਦੇ, ਕੋਈ ਕਾਰਵਾਈ ਨਹੀਂ ਹੋਈ। ਮੇਰੇ ਖੁਦ ਦੇ ਤਿੰਨ ਵਾਰੀ ਮੈਨੂੰ ਮਾਰਨ ਪਿਆ, ਮੈਂ ਵੀ ਦਰਖਾਸਤ ਦਿੱਤੀ ਐਸਐਸਪੀ ਦੇ, ਕੋਈ ਕਾਰਵਾਈ ਨਹੀਂ।
ਗੁੰਡਾਗਰਦੀ ਚੱਲਦੀ ਆ, ਚੱਲੀ ਜਾਂਦੀ ਆ।
ਨਹੀਂ, ਆਂਢ ਗੁਆਂਢ ਦਾ ਬੰਦਾ ਬਣਾ ਕੇ ਰੱਖ ਦਿੰਦਾ, ਆਂਢ ਗੁਆਂਢ ਨਹੀਂ ਬਣਦੀ, ਕਾਰਨ ਕੀ ਲੱਗਦਾ?
ਕਾਰਨ ਕੀ ਹੈ, ਮਗਰ ਗੰਦਗੀ ਦਾ ਢੇਰ ਲਾ ਦਿੰਦਾ ਸਾਰਾ, ਉਹ ਚੱਕਦਾ ਨਹੀਂ, ਮਹੀਨਾ ਮਹੀਨਾ ਮਸਕਾਟ ਮਾਰਦਾ। ਜੇ ਕੋਈ ਕਹਿੰਦਾ ਚੱਕ ਤੇ ਉਹਦੇ ਗਲ ਪੈ ਜਾਂਦਾ ਵੀ ਤੁਸੀਂ ਕੌਣ, ਮੈਂ ਤਾਂ ਹੀ ਕਰੂੰਗਾ। ਹੱਦ ਬੰਦਾ ਕਿੱਥੇ ਜਾਂਦਾ ਥਾਣੇ, ਉਹ ਸਾਰੀ ਪੁਲਿਸ ਦੇ ਕੋਲ ਆ ਕੇ ਰੋਟੀ ਖਾਂਦੀ ਰਹਿੰਦੀ ਬਹਿੰਦੀ ਹੈ, ਤੇ ਉਹਨੂੰ ਕੀ ਕਹੂਗੀ?
ਪ੍ਰਸ਼ਾਸਨ ਸਾਰਾ ਇਹਦੀ ਹਾਜ਼ਰੀ ਭਰਦਾ?
ਸਾਰੇ ਹਾਜ਼ਰੀ ਭਰਦੇ ਆ ਜੀ, ਜਦੋਂ ਮਰਜ਼ੀ ਦੇਖ ਲਓ, ਤੁਹਾਨੂੰ ਪੁਲਿਸ ਖੜੀ ਬੈਠੀ ਮਿਲੂਗੀ। ਡੀਐਸਪੀ ਹੋ ਗਿਆ, ਕੋਈ ਹੋ ਗਿਆ, ਇੱਥੇ ਆ ਕੇ ਉਹਨਾਂ ਅੱਗੇ ਬਹਿਣਾ ਖੜਨਾ, ਤੈਨੂੰ ਪੁਲਿਸ ਕੀ ਕਹੂਗੀ?
ਛੋਟੇ ਤੋਂ ਲੈ ਕੇ ਵੱਡੇ ਤੱਕ ਜਾਣੀ ਕਿ
ਸਾਰੇ ਜੀ ਸਾਰੇ ਇੱਥੇ ਆ ਕੇ ਬਹਿੰਦੇ ਆ, ਖਾਂਦੇ ਪੀਂਦੇ ਆ, ਤੈਨੂੰ ਕਿਹਨੇ ਕਹਿਣਾ? ਆ ਖੰਜੂਰ ਵੀ ਲਾਈ ਆਪਦੀ ਡੈਕੋਰੇਸ਼ਨ ਵਾਸਤੇ ਲਾਈ, ਤੁਸੀਂ ਕੈਮਰੇ ਲੱਗੇ ਦੇਖ ਸਕਦੇ ਆ, ਡੈਕੋਰੇਸ਼ਨ ਕੀਤੀ ਦੇਖ ਸਕਦੇ ਹੋ, ਆਪਦੇ ਉਹਦੇ ਵਾਸਤੇ ਹੋਟਲ ਵਾਸਤੇ ਲਾਈ ਜਾ, ਦੇਖ ਲਓ ਉੱਤੇ ਉਹਦੇ ਕੈਮਰੇ ਲੱਗੇ ਆ। ਤੇ ਇਹ ਤੋਂ ਪਰ ਨਹੀਂ ਹੋਰ ਕਿਸੇ ਦੇ ਪੂਰੇ ਮਾਰਕੀਟ 'ਚ ਕੈਮਰੇ ਹੀ ਨਹੀਂ।
ਜੀ ਜੀ ਹਾਂ, ਇਹ ਬਿਲਕੁਲ ਗੱਲ ਸਹੀ ਹੈ ਬਾਈ ਦੀ। ਜਿਹੜੀ ਆ ਖੰਜੂਰ ਲਾਈ ਗਈ ਆ, ਆ ਖੰਜੂਰ ਬਿਲਕੁਲ ਰੋਡ ਦੇ ਵਿੱਚ ਲਾਈ ਗਈ ਆ। ਰੋਡ ਦੀ ਜਿਹੜੀ ਆ ਪੱਕੀ ਰੋਡ ਆ, ਪੱਕੀ ਰੋਡ ਤੋਂ ਸਾਰੀ ਇਹ ਪੰਜ ਸੱਤ ਫੁੱਟ ਦੀ ਜਿਹੜੀ ਦੂਰੀ ਤੇ ਖੰਜੂਰ ਲਾਈ ਗਈ ਹੈ। ਖੰਜੂਰ ਦੇ ਉੱਪਰ ਤੁਸੀਂ ਆਹ ਕੈਮਰੇ ਵੇਖੋ, ਆਹ ਕੈਮਰੇ ਲਾਏ ਹੋਏ ਆ। ਆਹ ਦੇਵ ਹੋਟਲ ਵਾਲੇ ਦੇ ਜਿਹੜੇ ਕੈਮਰੇ ਆ ਖੰਜੂਰ ਦੇ ਉੱਪਰ ਫਿੱਟ ਕੀਤੇ ਹੋਏ ਆ। ਇਹ ਤਾਂ ਫਿਰ ਇਹਦੀ ਪ੍ਰਾਈਵੇਟ ਹੀ ਪ੍ਰਾਪਰਟੀ ਹੋ ਗਈ। ਇਸ ਨੇ ਸਜਾਵਟ ਖਾਤਰ ਜਿਹੜੀ ਉੱਪਰ ਆਹ ਲੜੀਆਂ ਲਾਈਆਂ ਹੋਈਆਂ, ਇਹਦੀਆਂ ਤਾਂ ਹੀ ਲਾਈਆਂ ਹੋਈਆਂ ਨਾ, ਲੜੀਆਂ ਵੀ ਤਾਂ ਹੀ ਲਾਈਆਂ ਸਜਾਵਟ ਖਾਤਰ। ਇਹ ਦੇਵ ਹੋਟਲ ਵਾਲੇ ਦੀ ਜਿਹੜੀ ਖਜੂਰ ਆ ਇਹ ਇੱਥੇ ਲਾਈ ਹੋਈ ਆ। ਪੁਲਿਸ ਪ੍ਰਸ਼ਾਸਨ ਨੂੰ ਪੁੱਛਣ ਵਾਲਾ ਹੋਵੇ, ਸਿਵਲ ਪ੍ਰਸ਼ਾਸਨ ਨੂੰ, ਇੱਥੋਂ ਦੇ ਸਾਡੇ ਮਾਨਯੋਗ ਡੀਸੀ ਨੂੰ ਪੁੱਛਣਾ ਹੋਵੇ ਵੀ ਇਹ ਜਿਹੜੀ ਖੰਜੂਰ ਆ ਇੱਥੇ ਕਿਉਂ ਲਾਈ ਗਈ ਆ, ਇਹਨੂੰ ਵੀ ਪਟਾਓ। ਇਹ ਤਾਂ ਇਹਦੀ ਆਪਦੀ ਨਿੱਜੀ ਆ ਨਾ, ਕਹਤਾ ਵੀ ਸਜਾਵਟ ਖਾਤਰ ਲਾਤੀ। ਸਜਾਵਟ ਕੀ ਆ? ਇਹਦੇ ਉੱਪਰ ਤਾਂ ਕੈਮਰੇ ਲਾਏ ਹੋਏ ਆ, ਉੱਪਰ ਸਾਰੀ ਲੜੀ ਲਾਈ ਹੋਈ ਹੈ, ਲੋਕਾਂ ਨੂੰ ਦਿਸਦਾ ਵੀ ਇਹ ਆਉਣ ਵਾਲੇ ਲੋਕਾਂ ਨੂੰ ਪਤਾ ਲੱਗੇ ਵੀ ਇੱਧਰਲੇ ਪਾਸੇ ਉਹ ਹੋਟਲ ਹੈ।